ਰਾਤ ਜੋ ਵਾਰਦਾਤ ਹੋਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ?
ਜੀ, ਇਸ ਤਰ੍ਹਾਂ ਜੀ, ਮੇਰੀ ਫਾਰਮ ਹੈ ਦੇਵਰਾਜ ਪ੍ਰਕਾਸ਼ ਚੰਦ ਮੰਘਾਣੀਆਂ ਵਾਲੇ ਬੋਹਾ ਬੱਸ ਸਟੈਂਡ ਤੇ। ਰਾਤ ਸ਼ਾਮ ਰਾਤ ਨੂੰ ਇੱਕ ਡੇਢ ਵਜੇ ਦੇ ਕਰੀਬ ਇਹ ਸਾਡੀ ਦੁਕਾਨ ਤੇ ਆਏ ਨੇ। ਉਦੋਂ ਪਹਿਲਾਂ ਪਿਛਲੇ ਅੱਡੇ ਤੋਂ, ਪੁਰਾਣੇ ਅੱਡੇ ਤੋਂ ਵੀ ਆਏ ਨੇ ਦੁਕਾਨਾਂ ਤੇ ਚੋਰੀ ਕਰਕੇ, ਤੇ ਸਾਡੀਆਂ ਦੁਕਾਨਾਂ ਨੇ ਸੱਤ ਟੋਟਲ, ਸੱਤ ਦੁਕਾਨਾਂ ਤੇ ਵਾਰਦਾਤ ਕੀਤੀ ਹੈ, ਜਿਹਦੇ ਵਿੱਚੋਂ ਕਿਸੇ ਤੇ ਸੱਠ ਸੱਤਰ ਹਜ਼ਾਰ ਦਾ, ਕਿਸੇ ਦੇ ਨੱਬੇ ਦਾ ਹੋਇਆ, ਕਿਸੇ ਦੇ ਪੰਜ ਪੰਜ, ਕਿਸੇ ਦੇ ਦਸ ਦਾ ਹੋਇਆ। ਇਸ ਤਰ੍ਹਾਂ ਗੱਲਾਂ 'ਚ ਸਾਰੇ ਹੱਥ ਮਾਰਿਆ ਹੈ। ਮੇਰਾ ਤਕਰੀਬਨ ਸਮਾਨ ਸਮੇਤ ਚਾਲੀ ਕੁ ਹਜ਼ਾਰ ਦੇ ਕਰੀਬ ਨੁਕਸਾਨ ਕੀਤਾ ਗਿਆ।
ਕੀ ਕੀ ਸਮਾਨ ਲੈ ਗਈ ਜੀ ਉਹ?
ਸਮੇਂ ਦੇ ਵਿੱਚ ਡਰਾਈ ਫਰੂਟ ਹੈ, ਕਾਜੂ ਬਦਾਮ ਨੇ ਤੇ ਕੈਸ਼ ਹੈ, ਖੁੱਲੇ ਪੈਸੇ ਨੇ, ਢਾਲੇ ਨੇ ਤੇ ਦਸ ਦੇ ਵੀਹ ਦੇ ਨੋਟਾਂ ਦੀਆਂ ਗੁੱਟੀਆਂ ਸੀਗੀਆਂ, ਨੀਚੇ ਦਰਾਜ 'ਚ ਪਈਆਂ ਸੀਗੀਆਂ।
ਜਿਹੜੇ ਤੁਹਾਡੇ ਕੈਮਰੇ ਦੇ ਡੀਵੀਆਰ ਲੱਗਿਆ ਸੀ, ਉਹਦੇ ਬਾਰੇ?
ਤੇ ਨਾਲੇ ਸਾਡਾ ਡੀਵੀਆਰ ਲੈ ਕੇ ਪੱਟ ਕੇ, ਨਾਲੇ ਸਾਰੇ ਕੈਮਰੇ ਦੀਆਂ ਤਕਾ- ਤਾਰਾਂ ਤੋੜ ਕੇ, ਤੇ ਸਾਨੂੰ ਫਿਰ ਦੋ ਵਜੇ ਢਾਈ ਵਜੇ ਸਾਨੂੰ ਫੋਨ ਕੀਤਾ ਸਾਡੇ ਲੋਕਲ ਬੰਦਿਆਂ ਨੇ, ਜਿਨ੍ਹਾਂ ਨੇ ਫੜੇ ਨੇ ਬੰਦੇ। ਉਹ ਦੋ ਬੰਦੇ ਇਸ ਟਾਈਮ ਮੌਕੇ ਤੇ ਮੌਜੂਦਾ ਫੜੇ ਗਏ ਤੇ ਹਜੇ ਇੱਕ ਬਾਕੀ ਰਹਿੰਦਾ ਬਾਹਰ।
ਡੀਵੀਆਰ ਚੋਂ ਕੁਝ ਮਿਲਿਆ ਉਹ ਚੋਂ ਤੁਹਾਨੂੰ?
ਡੀਵੀਆਰ ਅਸੀਂ ਚੈੱਕ ਨਹੀਂ ਕੀਤਾ, ਡੀਵੀਆਰ ਚੈੱਕ ਕਰਨਾ ਹੈ ਤੇ ਉਹ ਕਹਿੰਦੇ ਥਾਣੇ 'ਚ ਲੈ ਗਏ ਐਸਐਚਓ ਸਾਹਿਬ ਵੀ ਅਸੀਂ ਉੱਥੇ ਚੈੱਕ ਕਰਾਂਗੇ ਇਹਨੂੰ ਵੀ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਦੀ ਸ਼ਾਨ ਸ਼ਨਾਖਤ ਕੀਤੀ।
ਤੁਸੀਂ ਕੀ ਮੰਗ ਕਰ ਰਹੇ ਹੋ ਹੁਣ?
ਮੰਗ ਤਾਂ ਇਹੀ ਹੈ ਵੀ ਸਾਡਾ ਜਿਹੜਾ ਬਣਦਾ ਕਾ ਮੁਆਵਜ਼ਾ ਮਿਲਦਾ ਚਾਹੀਦਾ, ਸਾਰਾ ਜਿਹੜਾ ਖਰਚਾ ਭਾੜਾ ਹੋਇਆ ਸਾਰਾ ਹੋਣਾ ਮਿਲਣਾ ਚਾਹੀਦਾ ਹੈ।
ਸਾਡੇ ਚੋਰੀ ਹੋਈ ਹੈ ਜੀ ਰਾਤ ਕੋਈ ਕਰੀਬ ਦੋ ਤੋਂ ਢਾਈ ਵਜੇ, ਤੇ ਸਾਡਾ ਨੁਕਸਾਨ ਚਾਰ ਤੋਂ ਪੰਜ ਹਜ਼ਾਰ ਰੁਪਏ ਕੈਸ਼ ਲੈ ਕੇ ਗਏ ਨੇ ਜੀ। ਸਾਡੇ ਬਾਹਰਲੇ ਸ਼ਟਰ ਦੇ ਦੋਨੇ ਤਾਲੇ ਤੋੜੇ ਨੇ, ਬਾਕੀ ਅੰਦਰੋਂ ਦਰਾਜ ਗੱਲੇ ਤੋੜ ਕੇ ਜੀ ਉਹ ਲੈ ਗਏ। ਉਸ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਇੱਕ ਇੱਕ ਚੋਰ ਨੂੰ ਇੱਥੋਂ ਫੜ ਲਿਆ ਬਾਜ਼ਾਰ ਚੋਂ ਚੋਰੀ ਕਰਦੇ ਨੂੰ, ਦੂਜਾ ਅਸੀਂ ਮੰਦੇਰ ਨਗਰ ਫੜਿਆ। ਅੱਛਾ, ਪੁਲਿਸ ਦੀ ਕੋਈ ਪ੍ਰਸ਼ਾਸਨ ਦੀ ਜਮਾਂ ਹੀ ਕੋਈ ਕਾਰਵਾਈ ਨਹੀਂ। ਉਹ ਸਵੇਰੇ ਸਾਡੇ ਲਵੇ ਸਾਢੇ ਛੇ ਵਜੇ ਪਹੁੰਚੇ ਨੇ। ਸਾਰੀ ਰਾਤ ਉਹਨਾਂ ਨੇ ਜਾਂ ਮਤਲਬ ਸੱਤ ਤੋਂ ਅੱਠ ਦਸ ਮਤਲਬ ਸ਼ਟਰਾਂ ਦੇ ਜ- ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰੀ ਹੈ ਜੀ।
ਇਹ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ ਤਿੰਨ ਵਜੇ, ਢਾਈ ਵਜੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਕੋਈ ਮਤਲਬ ਕੋਈ ਕਾਰਵਾਈ ਹੋਵੇ ਇਹਨਾਂ ਤੇ। ਪ੍ਰਸ਼ਾਸਨ ਪਰ ਕੋਈ ਕਾਰਵਾਈ ਵੈਸੇ ਕਰਦਾ ਦਿੰਦਾ ਨਹੀਂ ਸਾਨੂੰ ਕੋਈ ਲੱਗਦਾ, ਕਿਉਂ ਪ੍ਰਸ਼ਾਸਨ ਤਾਂ ਸੱਤ ਵਜੇ ਆਇਆ, ਸਾਰੀ ਰਾਤ ਇਹ ਚੋ- ਇੱਥੇ ਮਤਲਬ ਬਾਜ਼ਾਰ ਦੇ ਵਿੱਚ ਚੋਰੀਆਂ ਹੋਈ ਗਈਆਂ ਜੀ। ਥਾਣੇ ਦੇ ਬਾਹਰ ਚੋਰੀਆਂ ਨੇ।
ਹੁਣ ਉਹ ਬੰਦੇ ਕਿੱਥੇ ਆ ਜਿਹੜੇ ਤੁਹਾਨੇ ਫੜੇ ਆ?
ਉਹ ਅਸੀਂ ਪੁਲਿਸ ਦੇ ਹਵਾਲੇ ਕਰਤੇ।
ਕਿਹੜੀ ਕਿਹੜੀ ਪੁਲਿਸ ਲੈ ਗਈ ਜੀ?
ਪੁਲਿਸ ਬੋਹਾ ਦੀ।
ਮੈਂ ਕਿਹਾ ਆਪਣੀ ਦੁਕਾਨ ਦਾ ਹੀ ਅਨੂ ਟਰੇਡਿੰਗ ਕੰਪਨੀ, ਪੈਸਟੀਸਾਈਡ ਦਾ ਆਪਣਾ ਕੰਮ ਹੈ ਜੀ। ਅਤੇ ਜੋ ਸਾਨੂੰ ਆਂਢ ਗੁਆਂਢ ਤੋਂ ਰਾਤ ਫੋਨ ਗਿਆ, ਮੇਰਾ ਨਾਮ ਦੀਪਕ ਆ, ਬੁਢਲਾਡੇ ਦੇ ਰਹਿਣ ਵਾਲੇ ਅਸੀਂ। ਸਾਨੂੰ ਆਂਢ ਗੁਆਂਢ ਤੋਂ ਜਦੋਂ ਫੋਨ ਗਿਆ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟ ਰਹੇ ਨੇ ਕਈ ਦੁਕਾਨਾਂ 'ਤੇ, ਵੀ ਆ ਕੇ ਚੈੱਕ ਕਰ ਲਓ। ਜਦੋਂ ਅਸੀਂ ਦੁਕਾਨ ਦੇ ਉੱਤੇ ਆਏ ਜੀ, ਇੱਕ ਡੀ ਵੀ ਆਰ ਅਤੇ ਸੀ ਸੀ ਟੀ ਵੀ ਕੈਮਰਾ ਅਤੇ ਜਿਹੜਾ ਪੈਸਾ ਟਕਾ ਪਿਆ ਸੀਗਾ, ਚਾਂਦੀ ਦੇ ਸਿੱਕੇ ਪਏ ਸੀ, ਉਹ ਸਭ ਨਾਲ ਲਿਆ ਚੁੱਕੇ ਨੇਗੇ। ਉਸ ਤੋਂ ਬਾਅਦ ਜਦੋਂ ਅਸੀਂ ਡੇਢ ਵਜੇ ਦੀ ਘਟਨਾ ਹੈਗੀ, ਪੁਲਿਸ ਪ੍ਰਸ਼ਾਸਨ ਤੁਸੀਂ ਐਂ ਲਾ ਲਓ ਸਾਢੇ ਛੇ ਵਜੇ ਆਉਂਦਾ ਜੀ।
ਡੇਢ ਵਜੇ ਦੀ ਇਹ ਘਟਨਾ ਹੈਗੀ।
ਇਹ ਜਿਹੜੇ ਬੰਦੇ ਫੜੇ ਨੇ, ਸਾਡੇ ਆਪਦੇ ਬੰਦਿਆਂ ਨੇ ਫੜੇ ਨੇ ਰਲ ਮਿਲ ਕੇ ਸਾਰਿਆਂ ਨੇ, ਬਹੁਤ ਦੂਰੋਂ ਦੂਰੋਂ। ਇੱਕ ਬੋਹਾ ਦਾ ਫੜਿਆ, ਇੱਕ ਮੰਡੇਰਾਂ ਤੋਂ ਫੜੇ ਜੀ।
ਇੱਕ ਬੋਹਾ ਤੋਂ ਫੜਿਆ, ਇੱਕ ਮੰਡੇਰਨਿਆਂ ਤੋਂ ਫੜਿਆ।
ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਐ ਲਾ ਲਓ ਅੱਸੀ ਪਚਾਸੀ ਹਜ਼ਾਰ ਦੇ ਲਵੇ ਹੈ।
ਸਾਨੂੰ ਬੋਲ।
ਤੁਸੀਂ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲੇ।
ਇਹ ਤੋਂ ਪਤਾ ਲੱਗਿਆ ਵੀ ਤੁਹਾਡੇ ਖਾਟੂ ਸ਼ਾਮ ਦੇ ਪੈਸੇ ਵੀ ਪਏ ਸੀ ਇਹਦੇ ਵਿੱਚ।
ਖਾਟੂ ਸ਼ਾਮ ਦੇ ਵੀ ਸੀ, ਕ੍ਰਿਸ਼ਨ ਜੀ ਦੇ ਵੀ ਸੀ, ਵਾਹਿਗੁਰੂ ਦੇ ਵੀ ਸੀ, ਮਾਤਾ ਦੇ ਵੀ ਸੀ, ਸਾਰੇ ਸੀ। ਵਿੱਚ ਹੀ ਚਾਂਦੀ ਦੇ ਸਿੱਕੇ ਤੇ ਆਪਣੇ ਜਿਹੜੇ ਮਾਤਾ ਦੇ ਬਣਾਉਣੇ ਆਪਾਂ ਆਪਦੇ ਰੱਖਦੇ ਹਾਂ ਬਣਵਾ ਕੇ, ਉਹ ਸਭ ਲੈ ਗਏ ਨੇ ਨਾਲ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।